ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ ਆਪਣੇ YouTube channel Sweety Boutique ਤੇ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਤੁਹਾਡੇ ਵਾਸਤੇ ਲੇਟੈਸਟ ਜੀ ਬੁਟੀਕ ਸਟਾਈਲ ਸੂਟ ਲੈ ਕੇ ਆਏ ਹਾਂ ਕਾਟਨ ਦੇ, ਤੇ ਕੁਆਲਿਟੀ ਇੱਕ ਨੰਬਰ ਆ, ਸੂਟ ਇੱਕ ਨੰਬਰ ਆ, ਰੇਟ ਡਿਫਰੈਂਟ ਡਿਫਰੈਂਟ ਰਹਿਣ ਵਾਲੀ ਆ, ਹਨਾ। ਅਠਾਰਾਂ ਸੌ ਨੜਿਨਵੇਂ, ਚੌਦਾਂ ਸੌ ਨੜਿਨਵੇਂ, ਤੇਰਾਂ ਸੌ ਨੜਿਨਵੇਂ ਤੇ ਬਾਰਾਂ ਸੌ ਨੜਿਨਵੇਂ ਇਹਦੀ ਰੇਂਜਾਂ ਦੇ ਵਿੱਚ ਦੇ ਸੂਟ ਆ। ਬੁਟੀਕ ਸਟਾਈਲ ਸੂਟ ਆ, ਜਿੱਦਾਂ ਗਰਲਿਸ਼ ਲੁੱਕ ਦੇ ਹੁੰਦੇ ਆ, ਬਹੁਤ ਫਾਈਨ ਤੇ ਸੁਪੀਰੀਅਰ ਫੈਬਰਿਕ ਆ ਤੇ ਸੋਲੋ ਸੋਲੋ ਪੀਸ ਆ, ਹਨਾ ਵੀ ਸਿੰਗਲ ਸਿੰਗਲ ਕਲਰ ਹੈ ਸੂਟਾਂ ਦਾ। ਬੜੇ ਪਿਆਰੇ ਜੀ ਪੀਸ ਹੈ ਜੀ। ਫਟਾਫਟ ਸੂਟ ਦੇਖਣਾ ਹੈ ਤੇ ਆਪਣਾ ਬੁੱਕ ਕਰਾਉਣਾ ਹੈ। ਕਿਸੇ ਦਾ ਰਿਪੀਟ ਮਿਲੂਗਾ, ਕਿਸੇ ਦਾ ਕੋਈ ਨਹੀਂ ਮਿਲੂਗਾ, ਠੀਕ ਹੈ ਜੀ। ਇਸ ਕਰਕੇ ਫਟਾਫਟ ਆਪਣੇ ਸੂਟ ਬੁੱਕ ਕਰਾ ਲੈਣਾ। ਸਭ ਤੋਂ ਪਹਿਲਾ ਪੀਸ ਦੇਖੋ, ਬਹੁਤ ਪਿਆਰੇ ਜੀ ਪੀਸ ਹੈ। ਇਹ ਤੁਹਾਨੂੰ ਮਿਲੂਗੀ ਜੀ ਸ਼ਰਟ ਬੜੀ ਸੋਹਣੀ। ਆ ਦੇਖੋ, ਲਿਲਨ ਕਾਟਨ ਕੱਪੜਾ ਹੁੰਦਾ ਹੈ ਜੀ। ਇੱਕ ਲਿਲਨ ਹੁੰਦੀ ਹੈ ਖੜੀ ਖੜੀ ਜੀ, ਇਹ ਬੜੀ ਸੌਫਟ ਜਿਹਾ ਕੱਪੜਾ ਆ, ਬੜਾ ਸੋਹਣਾ, ਠੀਕ ਆ। ਤੇ ਵਿੱਚ ਤੁਹਾਡੀ ਇਨਸਰਟ ਕੀਤੀ ਹੈ ਜੀ ਲੇਸ, ਇੱਥੇ ਤੁਹਾਨੂੰ ਟਾਈ ਪੱਟੀ ਦਿੱਤੀ ਹੈ ਦੋਨੋਂ ਪਾਸੇ ਲੇਸ ਲਗਾ ਕੇ, ਠੀਕ ਹੈ ਜੀ। ਇਹ ਤੁਹਾਡਾ ਸੂਟ ਹੋ ਗਿਆ ਜਿੱਦਾਂ, ਤੇ ਮਾਡਲ ਦੀ ਲੁੱਕ ਤੁਸੀਂ ਦੇਖ ਲਓ ਜੀ, ਇਹ ਮਾਡਲ ਦੀ ਲੁੱਕ ਰਹਿਣ ਵਾਲੀ ਹੈ। ਇਸ ਟਾਈਪ ਦਾ ਪੀਸ ਬਣੇਗਾ ਜੀ ਤੁਹਾਡਾ ਰੈਡੀ ਹੋ ਕੇ, ਬਹੁਤ ਸੋਹਣਾ ਡਿਜ਼ਾਈਨਰ ਜਿਹਾ ਪੀਸ ਆ। ਤੇ ਇਹ ਤੁਹਾਡੀ ਬਾਟਮ ਆ ਜੀ। ਬਾਟਮ ਦਾ ਕੱਪੜਾ ਵੀ ਦੱਸ ਦਿੰਦੀ ਆ ਕਿਹੜਾ ਆ, ਪਿਓਰ ਕਾਟਨ ਦਾ ਬਾਟਮ ਦਾ ਕੱਪੜਾ ਆ ਜੀ। ਨੰਬਰ ਇੱਕ ਰਹੇਗਾ, ਸੋਲੋ ਪੀਸ ਹੈ, ਅਠਾਰਾਂ ਸੌ ਨੜਿਨਵੇਂ ਰੁਪਏ ਪੀਸ ਦਾ ਰੇਟ ਰਹੇਗਾ। ਸਿੰਗਲ ਪੀਸ ਹੈ ਜੀ, ਕੋਈ ਕਲਰ ਆਪਸ਼ਨ ਨਹੀਂ, ਕੋਈ ਕੁਛ ਨਹੀਂ। ਕੋਟਾ ਡੋਰੀਆ ਦਾ ਬੜਾ ਗਜਬ ਜਿਹਾ ਤੁਹਾਨੂੰ ਦੇ ਰਹੇ ਹਾਂ ਦੁਪੱਟਾ। ਆਹ ਦੇਖੋ, ਚਾਰੋਂ ਪਾਸੇ ਤੁਹਾਨੂੰ ਲੇਸ, ਆਹ ਦੇਖੋ ਇੱਥੇ ਲੇਸ ਇਨਸਰਟ ਕੀਤੀ ਹੈ, ਇੱਧਰ ਵੀ, ਠੀਕ ਹੈ। ਚਾਰੋਂ ਪਾਸੇ ਲੇਸ ਦੀ ਫਿਨਿਸ਼ਿੰਗ ਦਿੱਤੀ ਹੈ ਤੇ ਇਹ ਪੂਰਾ ਹੱਥ ਦਾ ਤੁਹਾਨੂੰ ਟਾਂਕੇ ਦਾ ਕੰਮ ਕਰਿਆ ਚੁੰਨੀ ਦੇ ਵਿੱਚ। ਇਹ ਪੂਰਾ ਨਾ ਜਿੱਦਾਂ ਚਾਵਲ ਦਾਣਾ ਹੁੰਦਾ ਆ, ਆਹ ਦੇਖੋ ਪੂਰਾ ਰੇਸ਼ਮ ਦੇ ਧਾਗੇ ਦਾ ਕੰਮ ਹੈ ਜੀ ਇਹ ਪੂਰਾ, ਠੀਕ ਹੈ। ਇਹ ਕੋਟਾ ਡੋਰੀਆ ਦਾ ਤੁਹਾਡਾ ਦੁਪੱਟਾ ਹੋਏਗਾ, ਬੜਾ ਸੋਹਣਾ ਡਿਜ਼ਾਈਨਰ ਜਾਂ ਅੱਛਾ ਪੀਸ ਹੈ ਜੀ, ਗਰਲਿਸ਼ ਲੁੱਕ 'ਚ। ਨੰਬਰ ਇੱਕ, ਅਠਾਰਾਂ ਸੌ ਨੜਿਨਵੇਂ ਰੁਪਏ, ਠੀਕ ਹੈ। ਇੱਥੇ ਵੀ ਤੁਹਾਨੂੰ ਇਸੇ ਤਰ੍ਹਾਂ ਮਿਲ ਰਿਹਾ ਇਨਸਰਟ ਕਰਕੇ ਜੀ। ਇਹ ਵਾਲੇ ਆ ਗਏ ਜੀ ਚੌਦਾਂ ਸੌ ਨੜਿਨਵੇਂ ਰੁਪਏ ਦੇ, ਠੀਕ ਹੈ। ਇਹ ਦੋ ਪੀਸ ਤੁਹਾਨੂੰ ਮਿਲੂਗੇ ਚੌਦਾਂ ਸੌ ਨੜਿਨਵੇਂ ਰੁਪਏ। ਬਹੁਤ ਸੁਪੀਰੀਅਰ ਕਾਟਨ ਹੁੰਦੀ ਹੈ ਜੀ, ਅੱਛੇ ਸੂਟ ਆਏ। ਆ ਦੇਖੋ, ਇੱਥੇ ਪੱਟੀ ਲੱਗੀ ਹੋਈ ਹੈ, ਪਿਓਰ ਕਾਟਨ ਦਾ ਬੜਾ ਵਧੀਆ ਕੱਪੜਾ ਹੈ, ਸੌਫਟ ਜਿਹਾ। ਚੌਦਾਂ ਸੌ ਨੜਿਨਵੇਂ ਰੁਪਏ ਰੇਟ ਹੈ ਜੀ। ਨੰਬਰ ਦੋ, ਠੀਕ ਹੈ, ਨੰਬਰ ਦੋ ਪਿਓਰ ਕਾਟਨ ਦੀ ਬਾਟਮ ਹੈ। ਇਹ ਤੁਹਾਨੂੰ ਘੇਰਾ ਮਿਲ ਰਿਹਾ, ਘੇਰੇ ਤੇ ਲੇਸ ਬੜੀ ਸੋਹਣੀ ਆਫ ਵਾਈਟ ਕਲਰ ਦੀ, ਠੀਕ ਹੈ ਜੀ। ਹੁਣ ਤੁਹਾਨੂੰ ਦਿਖਾਉਂਦੇ ਆ ਇਹਦਾ ਦੁਪੱਟਾ। ਦੁਪੱਟਾ ਬਹੁਤ ਜ਼ਿਆਦਾ ਸੋਹਣਾ ਤਿਆਰ ਕਰਿਆ ਹੋਇਆ, ਪੂਰਾ ਪੈਚ ਵਰਕ ਦੇ ਨਾਲ ਬਹੁਤ ਪਿਆਰੀ ਜਿਹੀ ਚੀਜ਼ ਬਣਾਈ ਹੋਈ ਹੈ। ਆਹ ਦੇਖੋ, ਗਰਮੀਆਂ ਦਾ ਬੜਾ ਸ਼ਾਨਦਾਰ ਜਿਹਾ ਸੂਟ।
ਆਹ ਦੇਖੋ ਜੀ, ਬਹੁਤ ਸ਼ਾਨਦਾਰ ਜਿਹਾ ਪੀਸ। ਚਾਰੋਂ ਪਾਸੇ ਦੇਖੋ ਲੇਸ ਡਬਲ ਕਰਕੇ ਤੁਹਾਨੂੰ ਉਹ ਲਗਾਈ ਹੈ, ਸਮੋਸਾ ਲੇਸ ਤੇ ਗੋਟਾ ਪੱਟੀ ਦੇ ਨਾਲ ਪੂਰਾ ਹਾਈਲਾਈਟਿੰਗ, ਖੂਬ ਲੰਬਾ ਚੌੜਾ ਦੁਪੱਟਾ, ਬਹੁਤ ਪਿਆਰਾ ਜਿਹਾ ਪੀਸ ਬਣਾ ਕੇ ਦਿਆ ਆ, ਸਿਰਫ ਔਰ ਸਿਰਫ ਚੌਦਾਂ ਸੌ ਨੜਿਨਵੇਂ ਰੁਪਏ 'ਚ। ਪੂਰਾ ਇਹ ਸਟਿਚ ਕਰਿਆ ਹੋਇਆ ਪੈਚ, ਇਹ ਦੇਖੋ, ਠੀਕ ਹੈ, ਸਮੋਸਾ ਲੇਸ ਦੇ ਨਾਲ ਚੌਦਾਂ ਸੌ ਨੜਿਨਵੇਂ ਰੁਪਏ, ਨੰਬਰ ਦੋ। ਨੈਕਸਟ ਪੀਸ ਵੀ ਇਹੀ ਰੇਟ ਰਹੇਗਾ ਜੀ, ਇੱਕ ਚਾਰ ਨੌਂ ਨੌਂ। ਆ ਦੇਖੋ, ਪਿਓਰ ਕਾਟਨ ਦਾ ਇਹ ਤੁਹਾਨੂੰ ਬਾਟਮ ਮਿਲ ਰਹੀ ਹੈ, ਠੀਕ ਹੈ ਜੀ। ਇਹਦਾ ਇਹ ਮਿਲੂਗਾ ਤੁਹਾਨੂੰ ਦੁਪੱਟਾ, ਨੰਬਰ ਰਹੇਗਾ ਜੀ ਤਿੰਨ, ਠੀਕ ਹੈ ਜੀ। ਇਹ ਮਿਲੂਗਾ ਤੁਹਾਨੂੰ ਪਿਓਰ ਦਾ ਦੁਪੱਟਾ। ਹਾਂ ਦੇਖੋ, ਬਹੁਤ ਸੋਹਣਾ ਪਿਓਰ ਦਾ ਦੁਪੱਟਾ, ਵਿੱਚ ਨਿੱਕੀ ਨਿੱਕੀ ਜੀ ਬੁੱਟੀ ਹੈ ਕਿਤੇ ਕਿਤੇ ਨਾ। ਆ ਦੇਖੋ, ਨੰਬਰ ਤਿੰਨ, ਗਲੇ ਤੇ ਤੁਹਾਨੂੰ ਇਦਾਂ ਹੈਂਡ ਦਾ ਟੱਚ ਮਿਲੂਗਾ। ਨੰਬਰ ਤਿੰਨ, ਚੌਦਾਂ ਸੌ ਨੜਿਨਵੇਂ ਰੁਪਏ। ਕੱਪੜਾ ਬਹੁਤ ਸੋਹਣਾ ਜਿਹਾ ਆ। ਹੁਣ ਜਿਹੜੇ ਇਹ ਵਾਲੇ ਪੀਸ ਦਿਖਾ ਰਹੀ ਹਾਂ ਤੁਹਾਨੂੰ, ਇਹ ਤੇਰਾਂ ਸੌ ਨੜਿਨਵੇਂ ਰੁਪਏ ਦੀ ਰੇਂਜ ਹੈ ਜੀ। ਬਹੁਤ ਪਿਆਰੇ ਜਿਹੇ ਪੀਸ ਹੈ ਸਾਰੇ। ਜੇ ਇਹ ਰੇਟ ਦਾ ਹਿਸਾਬ ਨਾਲ ਹੀ ਚੀਜ਼ ਹੁੰਦੀ ਹੈ, ਬਟ ਇਹ ਚੀਜ਼ ਸਾਰੀ ਹੀ ਸੁਪੀਰੀਅਰ ਹੈ ਜੀ, ਸਾਰੀ ਵਧੀਆ ਆ, ਹੈ ਨਾ। ਮਤਲਬ ਜਿਸ ਹਿਸਾਬ ਦਾ ਵੀ ਤੁਸੀਂ ਪਰਚੇਸ ਕਰਨਾ ਹੈ, ਤੁਹਾਨੂੰ ਵੈਰਾਈਟੀ ਦਿਖ ਜਾਂਦੀ ਹੈ ਵੀ ਤੁਸੀਂ ਕਿਸ ਤਰ੍ਹਾਂ ਦਾ ਪਸੰਦ ਕਰਨਾ ਚਾਹੁੰਦੇ ਆ। ਇਹ ਤੁਹਾਡਾ ਸ਼ਿਫੋਨ ਦਾ ਦੁਪੱਟਾ ਆ ਜੀ, ਠੀਕ ਹੈ। ਰੇਟ ਤੁਹਾਡਾ ਤੇਰਾਂ ਸੌ ਨੜਿਨਵੇਂ ਰੁਪਏ ਆ। ਨੰਬਰ ਤੁਹਾਡਾ ਚਾਰ ਹੈ ਜੀ। ਗਲੇ ਤੇ ਤੁਹਾਨੂੰ ਕਟਵਰਕ ਦਾ ਇਦਾਂ ਕੰਮ ਮਿਲ ਰਿਹਾ, ਰਿਓਨ ਕਾਟਨ ਦਾ ਫੈਬਰਿਕ ਲੱਗ ਰਿਹਾ ਜੀ ਕੁਛ ਇਦਾਂ ਇਸ ਟਾਈਪ ਦਾ। ਨੰਬਰ ਚਾਰ ਹੈ, ਲੰਬਾਈ ਚੌੜਾਈ ਫੁੱਲ ਹੈ, ਕਿੱਡਾ ਹੀ ਸਾਈਜ਼ ਹੋਏ ਜੀ। ਨੈਕਸਟ ਪੀਸ ਆਹ ਦੇਖੋ ਜੀ, ਇਹ ਇਸ ਟਾਈਪ ਦਾ ਪੀਸ ਬਣਿਆ ਦੇਖੋ। ਇਹਦੀ ਰੇਂਜ ਤੇਰਾਂ ਸੌ ਨੜਿਨਵੇਂ ਆ, ਠੀਕ ਹੈ। ਪ੍ਰਿੰਟ ਉਸੇ ਤਰ੍ਹਾਂ ਦਾ ਹੈ, ਇੱਥੇ ਲੇਸ ਦਈ ਹੈ, ਠੀਕ ਹੈ ਜੀ। ਇਹ ਤੁਹਾਨੂੰ ਪ੍ਰਿੰਟ ਮਿਲ ਰਿਹਾ, ਪਿਓਰ ਕਾਟਨ ਦੀ ਬਾਟਮ ਮਿਲ ਰਹੀ ਹੈ ਜੀ। ਨੰਬਰ ਮਿਲ ਰਿਹਾ ਪੰਜ, ਠੀਕ ਹੈ ਜੀ। ਦੁਪੱਟੇ ਦਾ ਡਿਜ਼ਾਈਨ ਤੁਹਾਨੂੰ ਕੁਝ ਇਸ ਤਰ੍ਹਾਂ ਦਾ ਮਿਲ ਰਿਹਾ। ਆਹ ਦੇਖੋ, ਆਹ ਦੁਪੱਟੇ ਦਾ ਡਿਜ਼ਾਈਨ ਮਿਲੇਗਾ ਤੁਹਾਨੂੰ ਇਸ ਟਾਈਪ ਦਾ। ਬਹੁਤ ਪਿਆਰਾ ਜਿਹਾ ਕਾਟਨ ਦਾ ਸੂਟ ਹੈ, ਥੋੜਾ ਅੰਦਰ ਬਾਹਰ ਪਾਉਣ ਦਾ। ਨੰਬਰ ਪੰਜ, ਆ ਲਓ ਜੀ, ਤੇਰਾਂ ਸੌ ਨੜਿਨਵੇਂ ਰੁਪਏ ਨੇੜੇ ਤੋਂ। ਨੈਕਸਟ ਪੀਸ ਤੁਹਾਨੂੰ ਆ ਮਿਲੂਗਾ ਜੀ, ਦੇਖੋ, ਨੈਕਸਟ ਪੀਸ ਇਹ ਮਿਲੇਗਾ, ਬੜਾ ਸੋਹਣਾ ਜਿਹਾ। ਆ ਦੇਖੋ, ਬਿਲਕੁਲ ਸਿੰਪਲ ਜੀ ਟਾਈ ਪੱਟੀ, ਬਹੁਤ ਪਿਆਰਾ ਜਿਹਾ ਕੱਪੜਾ। ਇਹ ਤੁਹਾਨੂੰ ਲਾਈਨਿੰਗ ਲੱਗੂਗੀ ਜੀ ਇਸ ਬੇਸ ਨੂੰ, ਥੋੜਾ ਜਿਹਾ ਲਾਈਨਿੰਗ ਵਾਲਾ ਬੇਸ ਹੈ, ਅੰਦਰ ਬਾਹਰ ਪਾਉਣ ਦੇ ਸੂਟ ਹੈ ਜੀ। ਇਹ ਤੁਹਾਨੂੰ ਮਤਲਬ ਕਿ ਘੇਰੇ ਤੇ ਮਿਲ ਰਹੀ ਹੈ ਲੇਸ, ਇਹ ਪ੍ਰਿੰਟ ਕਰਕੇ ਇਹਨੂੰ ਪੂਰਾ ਚੇਨ ਸਟਿਚ ਦੇ ਨਾਲ ਸੂਟ ਬਣਾਇਆ ਹੋਇਆ। ਤੇਰਾਂ ਸੌ ਨੜਿਨਵੇਂ ਰੁਪਏ ਪੀਸ ਦਾ ਰੇਟ ਰਹੇਗਾ। ਪਿਓਰ ਲਿਲਨ ਦਾ ਸੂਟ ਹੈ ਜੀ, ਬੜਾ ਸੋਹਣਾ। ਠੀਕ ਹੈ, ਨੰਬਰ ਛੇ, ਅੱਛਾ ਜਿਹਾ ਪੀਸ ਹੈ। ਇਹ ਤੁਹਾਡੀ ਬਾਟਮ ਹੈ ਜੀ, ਇਹ ਤੁਹਾਨੂੰ ਮਿਲੂਗਾ ਪਿਆਰਾ ਜਿਹਾ ਦੁਪੱਟਾ। ਆ ਲਓ, ਨੰਬਰ ਛੇ, ਖੂਬ ਲੰਬਾ ਚੌੜਾ ਦੁਪੱਟਾ, ਬੜਾ ਸੋਹਣਾ। ਆ ਦੇਖੋ ਇਸ ਟਾਈਪ ਦਾ। ਠੀਕ ਹੈ ਜੀ, ਇਸ ਟਾਈਪ ਦਾ ਪੀਸ ਰਹੇਗਾ ਨੰਬਰ ਛੇ। ਨੈਕਸਟ ਪੀਸ ਨੰਬਰ ਸੱਤ, ਆ ਦੇਖੋ, ਇਹ ਤੁਹਾਡਾ ਦੁਪੱਟਾ, ਇਹ ਰਿਹਾ ਨੰਬਰ ਸੱਤ। ਠੀਕ ਹੈ, ਨੈਕਸਟ ਪੀਸ ਇਹਦਾ ਪਿੰਕ ਟੋਨ। ਆ ਦੇਖੋ, ਬਹੁਤ ਸੋਹਣੇ ਸੂਟ ਹੈ। ਕਿਸੇ ਨੂੰ ਆਪਾਂ ਨੇ ਕਿਸੇ ਅੱਛੇ ਨੂੰ ਗਿਫਟ ਵੀ ਕਰਨੇ ਹੈ ਤਾਂ ਵੀ, ਆਪਾਂ ਨੂੰ ਖੁਦ ਵਾਸਤੇ ਵੀ ਚਾਹੀਦੇ ਤਾਂ ਵੀ, ਕਿਸੇ ਵੀ ਤਰੀਕੇ ਨਾਲ ਤੁਸੀਂ ਇਹਨਾਂ ਸੂਟਾਂ ਨੂੰ ਪਰਚੇਜ਼ ਕਰ ਸਕਦੇ ਹੋ। ਬਹੁਤ ਪਿਆਰੇ ਜਿਹੇ ਪੀਸ ਆ। ਨੰਬਰ ਅੱਠ। ਠੀਕ ਹੈ ਜੀ, ਨੈਕਸਟ ਲਾਸਟ ਪੀਸ ਹੈ ਜੀ ਤੇਰਾਂ ਸੌ ਨੜਿਨਵੇਂ ਦਾ। ਆ ਦੇਖੋ, ਆ ਲਓ ਜੀ, ਇਹ ਤੁਹਾਡੀ ਬਾਟਮ, ਨੰਬਰ ਨੌ। ਠੀਕ ਹੈ ਜੀ, ਇਹ ਰਹੇਗਾ ਤੁਹਾਡਾ ਦੁਪੱਟਾ। ਹਾਂ ਦੇਖੋ, ਬਹੁਤ ਗਜਬ ਜਿਹਾ ਦੁਪੱਟਾ, ਪੈਚ ਵਰਕ ਦਾ ਕੰਮ ਚੁੰਨੀ ਤੇ, ਬਹੁਤ ਯੂਨੀਕ ਜੀ ਚੀਜ਼ ਬਣੀ ਹੋਈ ਆ। ਦੇਖੋ, ਪੂਰਾ ਸਮੋਸਾ ਕਰਕੇ ਨਾ ਬਣਾ ਕੇ ਪੂਰਾ ਪੇਸਟ ਕਰਿਆ ਹੋਇਆ ਟਾਂਕੇ ਨਾਲ, ਪੂਰਾ ਹੱਥ ਦੇ ਨਾਲ ਇਹ ਪੈਚ ਬਣੇ ਹੋਏ ਆ। ਦੇਖੋ, ਹੱਥ ਦੇ ਟਾਂਕਿਆਂ ਨਾਲ ਨਾ ਪੂਰਾ ਸਟਿਚ ਕਰਕੇ ਬੜਾ ਸੋਹਣਾ ਰਾਅ ਕਾਟਨ ਜਿਹਾ ਕੱਪੜਾ ਹੁੰਦਾ ਨਾ, ਉਹਦੇ ਉੱਪਰ ਬੜਾ ਸੋਹਣਾ ਚੁੰਨੀ ਦਾ ਕੰਮ ਕਰਿਆ ਹੋਇਆ। ਨੰਬਰ ਨੌ ਹੈ, ਤੇਰਾਂ ਸੌ ਨੜਿਨਵੇਂ ਰੁਪਏ। ਲੰਬਾਈ ਚੌੜਾਈ ਹੈ ਇਸ ਸੂਟ ਦੀ ਫੁੱਲ। ਨੈਕਸਟ ਪੀਸ ਆ ਗਏ ਜੀ ਬਾਰਾਂ ਸੌ ਨੜਿਨਵੇਂ ਵਾਲੇ। ਹੁਣ ਇਹ ਸਾਰੇ ਪੀਸ ਬਾਰਾਂ ਸੌ ਨੜਿਨਵੇਂ ਦੇ ਆ ਜੀ। ਦੇਖੋ, ਬੜਾ ਸੋਹਣਾ ਗਲਾ ਬਣਾਇਆ, ਗਲੇ ਦੇ ਉੱਪਰ ਕੰਮ ਕਰਿਆ, ਇਹ ਗਲਾ ਤਿਆਰ ਕਰਿਆ ਹੋਇਆ ਜੀ। ਇਹ ਸ਼ਿਫੋਨ ਦਾ ਦੁਪੱਟਾ, ਇਹ ਖੂਬ ਲੰਬਾਈ ਚੌੜਾਈ, ਪਿਓਰ ਕਾਟਨ ਦਾ ਸੂਟ, ਨੰਬਰ ਦਸ, ਬਾਰਾਂ ਸੌ ਨੜਿਨਵੇਂ ਰੁਪਏ। ਠੀਕ ਹੈ ਜੀ, ਹੁਣ ਸਾਰੇ ਸੂਟ ਤੁਹਾਨੂੰ ਬਾਰਾਂ ਸੌ ਨੜਿਨਵੇਂ ਦੇ ਦਵਾਂਗੇ ਜੀ।
ਲਓ ਜੀ, ਦੇਖੋ ਪੀਸ ਦੇਖੋ, ਪਿਓਰ ਲਿਲਨ ਦਾ ਬਿਲਕੁਲ ਸੌਫਟ ਕੱਪੜਾ ਹੁੰਦਾ ਨਾ, ਜਿੱਦਾਂ ਗੰਗਾ ਦਾ ਬਿਲਕੁਲ ਸੌਫਟ ਜਿਹਾ ਕੱਪੜਾ, ਉਹ ਕੱਪੜਾ ਆ ਜੀ। ਇਹ ਘੇਰਾ ਹੈ ਦੇਖੋ, ਠੀਕ ਹੈ। ਇਹ ਪੂਰਾ ਪ੍ਰਿੰਟ ਕਰਕੇ ਨਾ ਉੱਪਰ ਨੋਟ ਵਰਕ ਦਾ ਪੂਰਾ ਹੈਂਡ ਦਾ ਟੱਚ ਦਿਆ ਹੋਇਆ, ਠੀਕ ਹੈ ਜੀ। ਇਸੇ ਤਰ੍ਹਾਂ ਤੁਹਾਨੂੰ ਬੈਕ ਤੇ ਮਿਲ ਰਿਹਾ ਤੇ ਇਹ ਬਾਟਮ ਹੈ, ਇਹਦੇ ਨਾਲ ਸਟਿਚ ਕਰਿਆ ਹੋਇਆ, ਠੀਕ ਹੈ। ਆਹ ਦੇਖੋ, ਬਹੁਤ ਸੋਹਣਾ ਪੀਸ ਬਣਿਆ ਹੋਇਆ ਲਿਲਨ ਦਾ। ਨੰਬਰ ਰਹੇਗਾ ਜੀ ਗਿਆਰਾਂ, ਰੇਟ ਰਹੇਗਾ ਬਾਰਾਂ ਸੌ ਨੜਿਨਵੇਂ। ਤੇ ਇਹ ਤੁਹਾਨੂੰ ਮਿਲੇਗਾ ਬੜਾ ਸੋਹਣਾ ਜਿਹਾ ਦੁਪੱਟਾ, ਬਹੁਤ ਪਿਆਰੇ ਜਿਹੇ ਰੇਟ ਤੇ ਬਹੁਤ ਪਿਆਰੀ ਜਿਹੀ ਚੀਜ਼ ਤੁਹਾਨੂੰ ਦੇ ਰਹੇ ਹਾਂ। ਫਟਾਫਟ ਸੂਟ ਬੁੱਕ ਕਰਾ ਲੈਣਾ, ਆਫ ਵਾਈਟ ਦੇ ਨਾਲ ਬਲੈਕ ਕੰਬੀਨੇਸ਼ਨ, ਠੀਕ ਹੈ ਜੀ। ਬਾਰਾਂ ਸੌ ਨੜਿਨਵੇਂ, ਨੰਬਰ ਗਿਆਰਾਂ। ਨੈਕਸਟ ਪੀਸ ਦੇਖੋ, ਕਿੰਨੇ ਪਿਆਰੇ ਪਿਆਰੇ ਡਿਜ਼ਾਈਨਰ ਪੂਰੇ ਬੁਟੀਕ ਸਟਾਈਲ ਪੀਸ ਹੈ ਅੱਛੇ। ਆਹ ਦੇਖੋ, ਆਹ ਲਓ ਜੀ, ਦੇਖੋ ਕਿੰਨਾ ਪਿਆਰਾ ਸੂਟ ਬਣਿਆ ਵਾ ਪੂਰਾ। ਇਹ ਤੁਹਾਨੂੰ ਮਿਲ ਰਿਹਾ ਜੀ, ਇਹਦਾ ਗਲੇ ਤੇ ਕੰਮ ਦੇਖੋ ਡੋਰੀ ਵਰਕ ਦਾ। ਇਹ ਬਹੁਤ ਪਿਆਰਾ ਜਿਹਾ ਲਿਲਨ ਦਾ ਸੂਟ ਆ, ਲਾਈਨਿੰਗ ਪੀਸ ਲੰਦਾ ਹੈ ਜੀ ਇਹ ਵਾਲਾ, ਠੀਕ ਹੈ। ਨੰਬਰ ਰਹੇਗਾ ਜੀ ਬਾਰਾਂ, ਠੀਕ ਹੈ। ਦੁਪੱਟਾ ਰਹੇਗਾ ਜੀ ਇਹ ਵਾਲਾ। ਆਹ ਦੇਖੋ, ਦੇਖੋ ਕਿੰਨਾ ਪਿਆਰਾ ਪੀਸ ਹੈ, ਠੀਕ ਹੈ। ਨੰਬਰ ਬਾਰਾਂ। ਨੈਕਸਟ ਪੀਸ ਹੈਗਾ ਜੀ ਤੁਹਾਡਾ ਇਹ ਵਾਲਾ।
ਨਹੀਂ, ਉਹ ਵਾਲਾ ਕਲਰ ਹੈ
ਇਹ ਦੇਖੋ, ਇਹ ਤਾਂ ਜਿੱਦਾਂ ਗੰਗਾ ਦੇ ਸੂਟ ਹੁੰਦੇ ਨਾ, ਸੇਮ ਉਹੀ ਚੀਜ਼ ਹੈ ਜੀ, ਉਸੇ ਤਰ੍ਹਾਂ ਦਾ ਫੈਬਰਿਕ, ਉਸੇ ਤਰ੍ਹਾਂ ਦੀ ਚੀਜ਼। ਸਟਿਚ ਕਰਾਉਣ ਤੋਂ ਪਹਿਲਾਂ ਲਿਲਨ ਦਾ ਸੂਟ ਹੁੰਦਾ, ਪਾਣੀ 'ਚ ਕੱਢਣਾ ਜ਼ਰੂਰੀ ਹੁੰਦਾ ਹੈ ਜੀ। ਪਾਣੀ 'ਚ ਹਲਕਾ ਜਿਹਾ ਕੱਢ ਕੇ ਫਿਰ ਇਹਨੂੰ ਸਟਿਚ ਕਰਾਓ, ਕਿਉਂਕਿ ਕੱਪੜਾ ਥੋੜਾ ਜਿਹਾ ਗਫ ਹੁੰਦਾ ਇਹ ਵਾਲਾ। ਇਹ ਪੂਰਾ ਪ੍ਰਿੰਟ ਹੈ, ਪ੍ਰਿੰਟ ਤੇ ਹੈਂਡ ਵਰਕ ਹੈ ਜੀ। ਨੰਬਰ ਤੇਰਾਂ, ਠੀਕ ਹੈ। ਤੇ ਇਹ ਮਿਲੇਗਾ ਤੁਹਾਨੂੰ ਇਹਦਾ ਦੁਪੱਟਾ। ਆਹ ਦੇਖੋ, ਗਰਲਿਸ਼ ਲੁੱਕ ਦਾ ਪੀਸ ਹੈ, ਬੰਦਾ ਅੰਦਰ ਬਾਹਰ ਵੀ ਪਾ ਕੇ ਜਾਏ ਅੱਛਾ ਲੱਗਦਾ ਹੈ ਸੂਟ। ਦੇਖੋ, ਆਹ ਦੇਖੋ, ਨੰਬਰ ਤੇਰਾਂ, ਠੀਕ ਹੈ। ਬਹੁਤ ਸੋਹਣਾ ਜਿਹਾ ਪੀਸ ਹੈ, ਫਟਾਫਟ ਸੂਟ ਬੁੱਕ ਕਰਾ ਲੈਣਾ ਆਪਣਾ ਇਹ ਵਾਲਾ। ਨੈਕਸਟ ਪੀਸ ਆਹ ਦੇਖੋ ਜੀ, ਨੰਬਰ ਚੌਦਾਂ, ਠੀਕ ਹੈ।
ਮਤਲਬ ਕਿ ਇਹ ਪੌਣੇ ਛੇ ਚ ਆ ਰਿਹਾ ਪੌਣੇ ਛੇ 'ਚ।
ਨੰਬਰ ਚੌਦਾਂ।
ਵਾਈਨ ਕਲਰ ਦਾ Wine colour.
Next piece number ਪੰਦਰਾਂ। ਆ ਲਓ, ਆ ਪੂਰਾ ਡਿਜ਼ਾਈਨ ਪ੍ਰਿੰਟ ਕਰਿਆ ਹੋਇਆ, ਨੰਬਰ ਪੰਦਰਾਂ, ਠੀਕ ਹੈ ਜੀ। ਨੈਕਸਟ ਪੀਸ ਹੈਗਾ ਜੀ ਨੰਬਰ ਸੋਲਾਂ। ਆ ਲਓ, ਇਹ ਸੋਲਾਂ ਨੰਬਰ ਹੈ, ਠੀਕ ਹੈ ਜੀ। ਨੈਕਸਟ ਪੀਸ ਦਿਖਾਏਂਗੇ ਜੀ ਤੁਹਾਨੂੰ ਇਹ ਵਾਲਾ। ਇਹ ਵੀ ਬਹੁਤ ਸੋਹਣਾ ਜਿਹਾ ਬੇਸ ਆ, ਬਹੁਤ ਸੋਹਣਾ ਜਿਹਾ ਕੱਪੜਾ ਆ। ਬਾਰਾਂ ਸੌ ਨੜਿਨਵੇਂ ਰੁਪਏ ਵਾਲੇ ਸੂਟ ਦਿਖਾ ਰਹੇ ਹਾਂ ਜੀ। ਇਹ ਸ਼ਰਟ ਆ, ਠੀਕ ਹੈ। ਇਹ ਆਪਣੀ ਬਾਟਮ ਹੈ ਜੀ, ਠੀਕ ਹੈ। ਤੇ ਇਹ ਤੁਹਾਨੂੰ ਦੁਪੱਟਾ ਮਿਲੂਗਾ। ਨੰਬਰ ਰਹੇਗਾ ਜੀ ਸਤਾਰਾਂ, ਠੀਕ ਹੈ। ਇਹ ਘੇਰਾ, ਘੇਰੇ ਤੇ ਬੜਾ ਸੋਹਣਾ ਪ੍ਰਿੰਟ ਤੇ ਨੀਚੇ ਤੁਹਾਨੂੰ ਲੇਸ ਇਦਾਂ ਮਿਲ ਰਹੀ ਹੈ, ਠੀਕ ਹੈ ਜੀ। ਲੰਬਾਈ ਚੌੜਾਈ ਦਾ ਕੋਈ ਇਸ਼ੂ ਨਹੀਂ ਹੈਗਾ। ਬਹੁਤ ਸੋਹਣਾ ਦੁਪੱਟਾ ਆ। ਇਹ ਦੇਖੋ, ਦੁਪੱਟੇ ਦਾ ਡਿਜ਼ਾਈਨ ਬਹੁਤ ਜ਼ਿਆਦਾ ਵਧੀਆ ਹੈ। ਆ ਦੇਖੋ, ਆ ਲਓ ਜੀ, ਦੇਖੋ ਬਹੁਤ ਸੋਹਣਾ ਦੁਪੱਟਾ ਆ, ਨੰਬਰ ਸਤਾਰਾਂ। ਨੈਕਸਟ ਇਹਦਾ ਰਹੇਗਾ ਜੀ ਨੰਬਰ ਅਠਾਰਾਂ। ਆ ਲਓ, ਨੰਬਰ ਉੱਨੀ, ਨੰਬਰ ਉੱਨੀ, ਆ ਲਓ, ਠੀਕ ਹੈ। ਇੱਕ ਇਹ ਕਲਰ ਹੈ। ਨੈਕਸਟ ਰਹੇਗਾ ਜੀ ਆਪਣਾ ਨੰਬਰ ਵੀਹ। ਆ ਲਓ, ਇਹ ਵੀ ਬਹੁਤ ਸੋਹਣਾ ਪੀਸ ਹੈ, ਨੰਬਰ ਵੀਹ। ਚੁੰਨੀਆਂ ਬਹੁਤ ਸੋਹਣੀਆਂ ਇਹਨਾਂ ਦੀਆਂ ਨਾ, ਡਿਜ਼ਾਈਨਰ ਜੀਆਂ। ਨੰਬਰ ਵੀਹ, ਠੀਕ ਹੈ। ਕੋਈ ਖਰਾਬ ਹੋਣ ਦਾ ਨਹੀਂ ਹੁੰਦਾ, ਕੁਛ ਨਹੀਂ ਹੁੰਦਾ, ਵਧੀਆ ਸੂਟ ਹੈ ਆਪਣਾ, ਆਰਾਮ ਨਾਲ ਰਫ ਐਂਡ ਟਫ ਧੋ ਪਾਉਣ ਨੂੰ। ਅੱਗੇ ਤੁਹਾਡਾ ਆ ਗਿਆ ਜੀ, ਇਹ ਵੀ ਬਾਰਾਂ ਸੌ ਨੜਿਨਵੇਂ ਵਾਲੇ ਪੀਸ, ਸਾਰੇ ਡਿਜ਼ਾਈਨਰ ਪੀਸ ਹੈ, ਬੁਟੀਕ ਸਟਾਈਲ, ਅੱਛਾ ਫੈਬਰਿਕ ਹੈ, ਅੱਛੇ ਸੂਟ ਆ। ਆ ਦੇਖੋ, ਆ ਲਓ ਜੀ, ਠੀਕ ਹੈ। ਬਹੁਤ ਸੋਹਣਾ ਦੇਖੋ ਤੁਹਾਨੂੰ ਨੈਕ ਤੇ ਮਿਲ ਰਿਹਾ ਕੰਮ।
ਠੀਕ ਹੈ ਜੀ। ਇਹ ਘੇਰੇ ਤੇ ਮਿਲ ਰਿਹਾ ਬਹੁਤ ਸੋਹਣਾ ਜਿਹਾ ਕੰਮ ਤੇ ਇਹ ਮਿਲੇਗਾ ਤੁਹਾਨੂੰ ਦੁਪੱਟਾ ਇਹਦਾ। ਦੇਖੋ ਜੀ, ਨੰਬਰ ਇੱਕੀ, ਬਹੁਤ ਪਿਆਰਾ ਪੀਸ ਖੋਲਿਆ ਤੁਹਾਡੇ ਸਾਹਮਣੇ। ਇਹ ਲਿਲਨ ਕਾਟਨ ਦਾ ਕੱਪੜਾ ਹੁੰਦਾ ਜੀ ਇਸ ਟਾਈਪ ਦਾ, ਹਨਾ। ਲਾਈਨਿੰਗ ਵੈਸੇ ਇਹਨੂੰ ਲੱਗਦੀ ਹੈ ਪੀਸ ਨੂੰ, ਪਰ ਇਹ ਚੁੱਭਦਾ ਚੱਬਦਾ ਕੁਛ ਨਹੀਂ, ਮਤਲਬ ਸੌਫਟ ਕਾਟਨ ਦਾ ਕੱਪੜਾ ਹੁੰਦਾ ਆ, ਵਧੀਆ ਕੱਪੜਾ। ਤੇ ਨਾਲੇ ਰੇਟ ਵੀ ਤੁਹਾਨੂੰ ਠੀਕ ਮਿਲ ਰਿਹਾ, ਬਾਰਾਂ ਸੌ ਨੜਿਨਵੇਂ ਰੁਪਏ ਚ ਸੂਟ ਮਿਲ ਰਿਹਾ। ਬਹੁਤ ਪਿਆਰਾ ਜਿਹਾ ਮਿਲ ਰਿਹਾ ਤੁਹਾਨੂੰ ਦੁਪੱਟਾ। ਹਾਂ ਦੇਖੋ, ਬਹੁਤ ਸੋਹਣਾ ਮਿਲ ਰਿਹਾ ਦੁਪੱਟਾ। ਦੇਖੋ, ਗਜਬ ਜੀ ਪ੍ਰਿੰਟਿੰਗ, ਗਜਬ ਜਿਹਾ ਡਿਜ਼ਾਈਨ, ਨੰਬਰ ਇੱਕੀ। ਠੀਕ ਹੈ ਜੀ। ਨੈਕਸਟ ਪੀਸ ਨੰਬਰ ਬਾਈ, ਆ ਲਓ ਜੀ। ਇਹ ਤੁਹਾਨੂੰ ਗਲਾ ਮਿਲ ਰਿਹਾ ਜੀ ਬਹੁਤ ਸੋਹਣਾ, ਠੀਕ ਹੈ। ਇਹ ਬਾਟਮ ਨੰਬਰ ਬਾਈ, ਇਹ ਮਾਡਲ ਦੀ ਲੁੱਕ ਰਹੂਗੀ ਜੀ। ਬੜਾ ਪਿਆਰਾ ਜਿਹਾ ਕੰਮ, ਬੜਾ ਪਿਆਰਾ ਜਿਹਾ ਪ੍ਰਿੰਟ ਤੇ ਇਹ ਮਿਲੇਗਾ ਤੁਹਾਨੂੰ ਦੁਪੱਟਾ। ਦੁਪੱਟਾ ਵੀ ਬਹੁਤ ਸੋਹਣਾ ਮਸਲੀਨ ਦਾ, ਵਿੱਚ ਸਾਰੇ ਸੂਟ ਦੇ ਵਰਕ ਕਰਿਆ ਹੋਇਆ, ਬਹੁਤ ਪਿਆਰਾ ਜਿਹਾ। ਆ ਦੇਖੋ, ਸੌਫਟ ਸੂਟ ਦੁਪੱਟਾ ਆ। ਆ ਦੇਖੋ ਦੁਪੱਟੇ ਦਾ ਕੰਮ, ਸੂਟ ਬੋਲਦਾ ਆ। ਨੰਬਰ ਬਾਈ, ਠੀਕ ਹੈ, ਠੀਕ ਹੈ ਜੀ। ਨੈਕਸਟ ਪੀਸ, ਨੈਕਸਟ ਤੁਹਾਨੂੰ ਮਿਲੂਗਾ ਇਹ ਵਾਲਾ ਪੀਸ ਨੰਬਰ ਤੇਈ, ਠੀਕ ਹੈ ਜੀ। ਇਹ ਤੁਹਾਡੀ ਬਾਟਮ, ਇਹ ਮਿਲੇਗਾ ਤੁਹਾਨੂੰ ਸੂਟ ਨੰਬਰ ਤੇਈ, ਠੀਕ ਹੈ ਜੀ। ਇਹ ਰਹੇਗਾ ਨੰਬਰ ਤੇਈ। ਦੇਖੋ ਕਿਤਨੇ ਪਿਆਰੇ ਸੂਟ ਬਣੇ ਵੇ, ਪਿਓਰ ਕਾਟਨ ਦਾ ਫੈਬਰਿਕ ਹੈ ਜੀ। ਬਹੁਤ ਪਿਆਰਾ ਜਿਹਾ ਲੇਸ ਦੇ ਨਾਲ ਫਿਨਿਸ਼ਿੰਗ ਕਰਕੇ ਦੁਪੱਟਾ ਬਣਾਇਆ ਹੋਇਆ, ਪੂਰਾ ਗਰਲਿਸ਼ ਲੁੱਕ ਚ ਸੂਟ ਆ। ਨੰਬਰ ਤੇਈ ਰਹੇਗਾ ਜੀ, ਠੀਕ ਹੈ ਜੀ। ਨੈਕਸਟ ਪੀਸ ਨੰਬਰ ਚੌਵੀ, ਇਹ ਤੁਹਾਡੀ ਬਾਟਮ ਆ, ਇਹ ਤੁਹਾਡਾ ਦੁਪੱਟਾ ਆ ਜੀ। ਨੰਬਰ ਰਹੇਗਾ ਚੌਵੀ, ਠੀਕ ਹੈ। ਦੇਖੋ ਕਿੰਨਾ ਪਿਆਰਾ ਪੀਸ, ਨੰਬਰ ਚੌਵੀ। ਨੈਕਸਟ ਪੀਸ ਨੰਬਰ ਪੱਚੀ, ਆ ਲਓ ਜੀ।
ਪਿਓਰ ਸਾਊਥ ਕਾਟਨ ਦਾ ਪੀਸ ਹੈ, ਅੱਛੇ ਵਾਲਾ ਹੈ ਨਾ, ਬਹੁਤ ਅੱਛੇ ਵਾਲਾ, ਪੂਰਾ ਓਰੀਜਨਲ ਹੈਂਡ ਦਾ ਕੰਮ ਕਰਿਆ ਹੋਇਆ, ਬਹੁਤ ਫਿਨਿਸ਼ਿੰਗ ਦੀ ਲੇਸ। ਇਹ ਤੁਹਾਨੂੰ ਬਾਟਮ ਮਿਲ ਰਹੀ ਹੈ, ਠੀਕ ਹੈ ਜੀ। ਇਹ ਘੇਰਾ ਆ ਤੇ ਇਹ ਤੁਹਾਨੂੰ ਪੂਰਾ ਗੁੰਦਿਆ ਹੋਇਆ, ਇਹ ਤਾਂ ਖੁੱਲਣਾ ਮੁਸ਼ਕਿਲ ਹੈ, ਪੂਰਾ ਟਾਈਟ ਬੰਨਿਆ ਹੋਇਆ ਦੁਪੱਟਾ ਆ ਪਿਓਰ ਕਾਟਨ ਦਾ। ਨੰਬਰ ਪੱਚੀ, ਠੀਕ ਹੈ ਜੀ, ਬਹੁਤ ਸੋਹਣਾ ਨੰਬਰ ਪੱਚੀ, ਪਿਓਰ ਕਾਟਨ ਦਾ ਅੱਛਾ ਸੂਟ। ਬਾਰਾਂ ਸੌ ਨੜਿਨਵੇਂ ਰੁਪਏ ਸਾਰੇ ਸੂਟਾਂ ਦੀ ਰੇਂਜ ਹੈ ਜੀ ਜਿਹੜੇ ਤੁਹਾਨੂੰ ਦਿਖਾ ਰਹੇ ਹਾਂ। ਇਹਨਾਂ ਦਾ ਕੱਪੜਾ ਬਹੁਤ ਜ਼ਿਆਦਾ ਸੋਹਣਾ ਆ, ਬਿਲਕੁਲ ਮਲਾਈ ਵਰਗਾ। ਜਿੱਦਾਂ ਤੁਹਾਨੂੰ ਕੋਈ ਸਕਿਨ ਪ੍ਰੋਬਲਮ ਹੈ ਜਾਂ ਕੁਛ ਹੈ, ਤੁਸੀਂ ਆਪਣਾ ਸੂਟ ਦੇਖ ਸਕਦੇ ਹੋ, ਬੁੱਕ ਕਰਵਾ ਸਕਦੇ ਆ। ਨੰਬਰ ਛੱਬੀ ਹੈ ਜੀ, ਬੜਾ ਸੋਹਣਾ ਸ਼ਿਫੋਨ ਦਾ ਤੁਹਾਨੂੰ ਪਿਓਰ ਸ਼ਿਫੋਨ ਦਾ ਮਿਲ ਰਿਹਾ ਦੁਪੱਟਾ। ਨੰਬਰ ਛੱਬੀ, ਲੰਬਾਈ ਚੌੜਾਈ ਤੁਹਾਡੀ ਫੁੱਲ ਹੈ ਜੀ, ਠੀਕ ਹੈ। ਨੈਕਸਟ ਪੀਸ ਮਿਲੇਗਾ ਨੰਬਰ ਸਤਾਈ, ਦੇਖੋ ਕਿੰਨਾ ਪਿਆਰਾ ਪ੍ਰਿੰਟ ਡਿਜ਼ਾਈਨ ਹੈ, ਠੀਕ ਹੈ। ਜਿਨ੍ਹਾਂ ਦੇ ਸਾਨੂੰ ਪੀਸ ਮਿਲੇ ਆ, ਅਸੀਂ ਲਏ ਹੋਏ ਆ ਕਾਫੀ ਕਾਫੀ ਕੁਆਂਟੀਟੀ 'ਚ, ਜਿਨ੍ਹਾਂ ਦੇ ਨਹੀਂ ਮਿਲਦੇ ਉਹਨਾਂ ਦਾ ਥੋੜਾ ਮੁਸ਼ਕਿਲ ਹੁੰਦਾ ਆ। ਨੰਬਰ ਸਤਾਈ, ਇਹ ਤੁਹਾਨੂੰ ਪਿਓਰ ਕਾਟਨ ਦੀ ਮਿਲਦੀ ਆ ਜੀ ਬਾਟਮ, ਤੇ ਇਹ ਤੁਹਾਨੂੰ ਸ਼ਿਫੋਨ ਦਾ ਮਿਲਦਾ ਦੁਪੱਟਾ। ਹੁਣ ਤਿੰਨ ਚਾਰ ਪੀਸ ਥੋੜੇ ਜਿਹੇ ਉੱਚੀ ਰੇਂਜ ਦੇ, ਉਹ ਵੀ ਤੁਹਾਨੂੰ ਦਿਖਾਉਂਦੀ ਆ ਜੀ।
ਓਏ ਬਾਦਲ ਦੀ ਨੌ ਲਾ ਗਈ ਕਿ ਬਹੂ ਲਾ ਗਈ ਆ?
ਲਓ ਜੀ, ਆ ਰਿਹਾ ਨੈਕਸਟ ਪੀਸ ਆਪਣਾ, ਠੀਕ ਹੈ ਜੀ। ਨੈਕਸਟ ਪੀਸ ਤੁਹਾਡਾ ਇਹ ਰਹੇਗਾ ਜੀ। ਦੇਖੋ ਇੱਥੇ ਤੁਹਾਨੂੰ ਪਿੰਟੈਕਸ ਮਿਲ ਰਹੀ ਹੈ, ਦੇਖੋ ਪਿੰਟੈਕਸ ਕਰੀ ਹੋਈ ਹੈ ਬਹੁਤ ਪਿਆਰੇ ਜਿਹੇ ਸੂਟ ਤੇ। ਇਹ ਪੂਰਾ ਤੁਹਾਨੂੰ ਇੱਥੇ ਕੰਮ ਦਿਆ ਹੋਇਆ ਟਾਂਕੇ ਦਾ, ਤੇ ਟੁੱਟਣ ਵਾਲਾ ਨਹੀਂ ਹੈਗਾ, ਪੂਰਾ ਕੰਮ ਦਿਆ ਹੋਇਆ, ਠੀਕ ਹੈ ਜੀ। ਐਂਕਰਿੰਗ ਕਰੀ ਹੋਈ ਹੈ ਸਾਰੀ। ਇਹ ਤੁਹਾਨੂੰ ਪੂਰਾ ਮਿਰਰ ਦਾ ਤੇ ਇਹ ਤੁਹਾਨੂੰ ਗਲਾ ਦਿੱਤਾ ਹੋਇਆ, ਚਾਹੇ ਤੁਸੀਂ ਬੈਨ ਦਾ ਨੈਕ ਬਣਵਾ ਸਕਦੇ ਹੋ, ਚਾਹੇ ਕੋਈ ਵੀ, ਠੀਕ ਹੈ ਜੀ। ਰੇਟ ਰਹੇਗਾ ਜੀ ਇਸ ਪੀਸ ਦਾ ਚੌਦਾਂ ਸੌ ਪੰਜਾਹ ਰੁਪਏ। ਬੁਟੀਕ ਸਟਾਈਲ ਪੀਸ ਹੈ ਜੀ, ਪੂਰਾ ਪਿਓਰ ਕੋਟਾ ਡੋਰੀਆ ਦਾ ਦੁਪੱਟਾ, ਪੂਰਾ ਭਰਿਆ ਹੋਇਆ ਵਰਕ ਦਾ। ਆਹ ਦੇਖੋ ਪੂਰਾ ਚਾਰੋਂ ਪਾਸੇ ਸਕੈਲਪਿੰਗ, ਇੱਥੇ ਤੁਹਾਨੂੰ ਪੱਟੀ ਮਿਲ ਰਹੀ ਹੈ ਬਹੁਤ ਸੋਹਣੀ। ਆਹ ਦੇਖੋ ਬਹੁਤ ਪਿਆਰੇ ਜਿਹੇ ਪੀਸ ਦੇ ਨਾਲ ਬਹੁਤ ਪਿਆਰਾ ਜਿਹਾ ਡਿਜ਼ਾਈਨ। ਆਹ ਦੇਖੋ ਰੇਟ ਰਹੇਗਾ ਇਸ ਪੀਸ ਦਾ ਚੌਦਾਂ ਸੌ ਚੌਦਾਂ ਸੌ ਪੰਜਾਹ ਰੁਪਏ। ਹਾਂਜੀ, ਚੌਦਾਂ ਸੌ ਪੰਜਾਹ ਰੁਪਏ ਸੂਟ ਦਾ ਰੇਟ ਰਹੇਗਾ ਨੰਬਰ ਅਠਾਈ ਦਾ, ਠੀਕ ਹੈ ਜੀ। ਇਹ ਦੋ ਤਿੰਨ ਨਾ ਮਿਕਸ ਜੇ ਹੋ ਗਏ ਸੂਟ, ਇਸ ਕਰਕੇ ਥੋੜੇ ਅਲੱਗ-ਅਲੱਗ ਰੇਟ ਦੇ ਆ, ਮੈਂ ਹੁਣ ਲਾਸਟ 'ਚ ਪਾ ਰਹੀ ਹਾਂ। ਆਹ ਦੇਖੋ ਇੱਕ ਇਹ ਸੂਟ ਹੈ, ਇਹ ਹੈ ਜੀ ਗਿਆਰਾਂ ਸੌ ਨੜਿਨਵੇਂ ਦਾ। ਇਹ ਤੁਹਾਨੂੰ ਗਲਾ ਮਿਲ ਰਿਹਾ ਡੋਰੀ ਡੋਰੀ ਵਾਲਾ, ਇਹ ਬੋਟਮ ਤੇ ਇਹ ਦੁਪੱਟਾ। ਨੰਬਰ ਉਨੱਤੀ। ਆ ਲਓ ਘੇਰੇ ਤੇ ਦੇਖੋ ਬਹੁਤ ਸੋਹਣੀ ਲੇਸ, ਠੀਕ ਹੈ। ਨੰਬਰ ਉਨੱਤੀ।
ਨੈਕਸਟ ਪੀਸ ਤੇਰਾਂ ਸੌ ਪੰਜਾਹ ਰੁਪਏ। ਡਿਫਰੈਂਟ ਡਿਫਰੈਂਟ ਰੇਟ ਹੋ ਗਏ ਨਾ, ਤਾਂ ਕਰਕੇ ਲਾਸਟ 'ਚ ਪਾਤਾ। ਤੇਰਾਂ ਸੌ ਪੰਜਾਹ ਰੁਪਏ ਇਹ ਤੁਹਾਨੂੰ ਸੂਟ ਮਿਲੂਗਾ ਜੀ। ਇੱਥੇ ਗਲੇ ਤੇ ਕੰਮ ਮਿਲਣਾ। ਇਹ ਤੁਹਾਡੀ ਬਾਟਮ ਆ, ਨੰਬਰ ਤੀਹ ਹੈ ਜੀ। ਇਹ ਤੁਹਾਡਾ ਹੋ ਗਿਆ ਆਪਣਾ ਦੁਪੱਟਾ, ਆ ਲਓ ਜੀ, ਨੰਬਰ ਤੀਹ, ਠੀਕ ਹੈ ਜੀ। ਨੈਕਸਟ ਪੀਸ ਨੰਬਰ ਇਕੱਤੀ। ਹੁਣ ਦੇਖੋ ਇਹਦਾ ਡਿਜ਼ਾਈਨ ਤੁਸੀਂ, ਕਿੰਨਾ ਸੋਹਣਾ ਬਣਿਆ ਹੋਇਆ। ਇਹ ਲੇਸ ਦੀ ਇਨਸਰਟਿੰਗ ਹੈ। ਸਾਈਡ ਤੇ ਤੁਹਾਨੂੰ ਬੜੀ ਸੋਹਣੀ ਪੱਟੀ ਤੇ ਲੇਸ ਦਈ ਹੋਈ ਹੈ, ਸਾਈਡ ਤੇ ਪੱਟੀ ਦਈ ਹੋਈ ਹੈ। ਪਿਓਰ ਸਾਊਥ ਕਾਟਨ ਦਾ ਫੈਬਰਿਕ। ਦੇਖੋ ਕਿੰਨਾ ਪਿਆਰਾ ਡਿਜ਼ਾਈਨ ਤੁਹਾਨੂੰ ਘੇਰੇ ਦਾ ਦਿਆ ਇਹਨਾਂ ਨੇ, ਸਲਵਾਰ ਦਾ ਤੇ ਪੂਰਾ ਘੇਰੇ ਤੇ ਤਿਆਰ ਕਰਕੇ ਤੁਹਾਨੂੰ ਡਿਜ਼ਾਈਨ ਦਿਆ ਆ। ਪੂਰਾ ਕੁਝ ਕਰਾਉਣ ਦੀ ਜ਼ਰੂਰਤ ਨਹੀਂ। ਨੰਬਰ ਰਹੇਗਾ ਜੀ ਇਕੱਤੀ, ਰੇਟ ਰਹੇਗਾ ਤੇਰਾਂ ਸੌ ਪੰਜਾਹ ਰੁਪਏ। ਇਹ ਰਹੇਗੀ ਬਾਟਮ, ਪਿਓਰ ਕਾਟਨ ਦਾ ਰਹੇਗਾ ਬਹੁਤ ਸੋਹਣਾ ਸ਼ਾਨਦਾਰ ਜਿਹਾ ਦੁਪੱਟਾ, ਚਾਰੋਂ ਪਾਸੇ ਲੱਗੀ ਹੋਈ ਆ ਲੇਸ। ਦੇਖ,
ਸਤਿ ਸ਼੍ਰੀ ਅਕਾਲ ਜੀ। ਜਿਹੜੇ ਤੁਸੀਂ ਰਾਤ ਟੈਕਸ ਪਾਏ ਨੇ ਪ੍ਰਿੰਟਡ, ਉਹ ਤੁਹਾਡੇ ਕੋਲ ਹੋਰ ਹੈਗੇ ਹੈ, ਹੋਰ ਵੀਡੀਓ ਬਣਾਉਣੇ ਸੂਟ ਹੈਗੇ ਹੈ, ਬਸ ਤੁਸੀਂ ਨਾ ਸਾਨੂੰ WhatsApp ਤੇ ਫੋਟੋ ਸੈਂਡ ਕਰ ਦਿਓ।
ਆ ਦੇਖ ਕਿੰਨਾ ਸੋਹਣਾ ਇਕੱਤੀ ਨੰਬਰ ਦਾ ਸੂਟ, ਠੀਕ ਹੈ ਜੀ, ਬਹੁਤ ਪਿਆਰਾ ਜਿਹਾ ਨੰਬਰ ਇਕੱਤੀ। ਇਹ ਸੀ ਜੀ ਅੱਜ ਦੀ ਮਿੱਠੀ ਮਿੱਠੀ ਜੀ ਕਲੈਕਸ਼ਨ। ਤੁਹਾਨੂੰ ਕਿੱਦਾਂ ਦੀ ਲੱਗੀ, ਆਪਣਾ ਕਮੈਂਟ ਜ਼ਰੂਰ ਦੇਣਾ ਆ। ਨੈਕਸਟ ਵੀਡੀਓ 'ਚ ਫਿਰ ਮਿਲੂੰਗੇ। Thank you so much.